ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਆਪਾਂ ਕੇਲਿਆਂ ਦੇ ਬਣਾ ਰਹੇ ਹਾਂ। ਬਾਈ ਅੰਮ੍ਰਿਤ ਸਿੰਘ ਕੋਲ ਪਹੁੰਚਿਆਂਗੇ ਤੇ ਕੁਦਰਤੀ ਖੇਤੀ ਕਰ ਰਹੇ ਨੇ ਬਾਈ, ਤੇ ਲੋਕੇਸ਼ਨ ਵੀ ਦੱਸਾਂਗੇ ਤੁਹਾਨੂੰ, ਤੇ ਜਿਹੜੀਆਂ ਵੈਰਾਈਟੀਆਂ ਨੇ ਇਹਨਾਂ ਦੇ ਖੇਤ ਦੇ ਵਿੱਚ ਲੱਗੀਆਂ ਨੇ ਅਲੱਗ-ਅਲੱਗ, ਕਿਹੜੀ ਜ਼ਿਆਦਾ ਕਾਮਯਾਬ ਹੈ ਉਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ, ਡੂੰਘਾਈ ਦੇ ਵਿੱਚ ਵੀਡੀਓ ਹੈਗੀ, ਤੇ ਪੂਰੀ ਵੀਡੀਓ ਨੂੰ ਸੁਣਿਓ ਤੇ ਸ਼ੇਅਰ ਕਰਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਠੀਕ ਠਾਕ ਜੀ।
ਠੀਕ ਠਾਕ ਆ ਬਾਈ? ਤੇ ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਈਏ ਫਾਰਮ ਦੀ ਕੀ ਹੈ
ਵਾਹਿਗੁਰੂਪੁਰਾ ਨੈਚੁਰਲ ਫਾਰਮ ਦੇ ਨਾਂ ਤੇ ਫਾਰਮ ਦਾ ਨਾਮ ਹੈ, ਲੋਕੇਸ਼ਨ ਵੀ ਇਸੇ ਨਾਮ 'ਤੇ ਹੈ।
ਜੀ। ਜੀ, ਬਾਕੀ ਗੂਗਲ ਤੇ ਸਰਚ ਮੈਪ ਤੇ ਕਰ ਲਿਓ ਨਾ, ਲੋਕੇਸ਼ਨ ਆ ਜਾਂਦੀ ਹੈ। ਤੇ ਆਪਾਂ ਅੱਜ ਗੱਲ ਕਰਨੀ ਹੈ ਕੇਲਿਆਂ ਤੇ ਮੇਨ, ਤੇ ਕਿਹੜੇ ਕਿਹੜੇ ਵੈਰਾਈਟੀਆਂ ਲੱਗੀਆਂ ਨੇ ਹਨਾ, ਤੇ ਕਿੱਥੋਂ ਚਲਾਈਏ ਫਿਰ, ਇੱਥੋਂ ਚਲਾਈਏ ਆਪਾਂ?
ਕੇਲਿਆਂ ਤੇ। ਹਾਂਜੀ ਹਾਂਜੀ। ਆਪਣੇ ਕੋਲੇ ਜਿਹੜੀ ਇਹ ਵੈਰਾਈਟੀ ਹੈ ਜੀ ਨਾਈਨ ਵੈਰਾਈਟੀ ਹੈ, ਜਿਹੜੀ ਨੂੰ ਬਹੁਤ ਜ਼ਿਆਦਾ ਫੇਮਸ ਕੀਤਾ ਜਾਂਦਾ ਹੈ ਸਾਇੰਟਿਸਟਾਂ ਵੱਲੋਂ ਸਾਰੇ ਕਿਤੇ।
ਹੂੰ ਜੀ, ਓਕੇ।
ਪਰ ਇਹ ਵੈਰਾਈਟੀ ਮੇਰੇ ਫਾਰਮ 'ਤੇ ਨਹੀਂ ਸ਼ੂਟ ਕੀਤੀ, ਕਿਉਂਕਿ ਜਿਹੜਾ ਪੰਜਾਬ ਦਾ ਵੈਦਰ ਹੈ ਉਹ ਹਰ ਦਿਨ ਵੱਖਰਾ ਹੈ।
ਹੂੰ
ਜੇ ਤਿੰਨ ਸੌ ਪੈਂਹਠ ਦਿਨ ਨੇ ਤਾਂ ਇੱਕ ਦਿਨ ਦੂਜੇ ਦਿਨ ਨਾਲ ਮਿਲਦਾ ਨਹੀਂ, ਕਦੇ ਗਰਮੀ ਕਦੇ ਠੰਡ।
ਜੀ ਜੀ ਜੀ
ਜਦੋਂ ਤਾਂ ਪੈਂਦੀ ਹੈ ਗਰਮੀ ਉਦੋਂ ਤਾਂ ਇਹ ਬੈਸਟ ਹੈ ਵੈਰਾਈਟੀ।
ਜੀ
ਜੇ ਇਹਦਾ ਫਰੂਟ ਮੰਨ ਲਓ ਜਿਵੇਂ ਹੁਣ ਉਹ ਪਰਲੀ ਸਾਈਡ 'ਤੇ ਬੂਟੇ ਬਣੇ ਹੋਏ ਨੇ, ਆ ਵੱਡੇ ਬੂਟੇ ਨੇ, ਇਹ ਗਰਮੀ 'ਚ ਆ ਜਾਣਗੇ ਇਸ ਵਾਰ, ਇਸ ਵਾਰ ਕਾਮਯਾਬ ਹੈ।
ਹਾਂਜੀ ਜੀ। ਹੂੰ
ਪਿਛਲੀ ਵਾਰੀ ਆਹ ਫਰੂਟ ਸਰਦੀ 'ਚ ਆ ਗਿਆ।
ਹੂੰ ਜੀ।
ਜਦੋਂ ਸਰਦੀ 'ਚ ਫਰੂਟ ਆਉਂਦਾ ਤਾਂ ਤਾਂ ਉਦੋਂ ਜਿਹੜਾ ਜਿਵੇਂ ਇਸ ਵਾਰ ਜਾਂ ਪਿਛਲੀ ਵਾਰ ਠੰਡ ਇੰਨੀ ਜ਼ਿਆਦਾ ਪੈ ਗਈ, ਇਹਦਾ ਸਾਈਜ਼ ਹੀ ਨਹੀਂ ਬਣਿਆ।
ਹੂੰ ਜੀ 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 ਜੀ।
ਜੀ ਜੀ ਨਾਈਨ ਇਹ ਵੈਰਾਈਟੀ ਹੈ, ਇਹਦਾ ਸਾਈਜ਼ ਬਿਲਕੁਲ ਵੀ ਨਹੀਂ ਬਣਿਆ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਕਮਰਸ਼ੀਅਲ ਐਂਗਲ ਤੋਂ ਲਾਉਂਦੇ ਹਾਂ ਤਾਂ ਸਾਨੂੰ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਕਿਉਂਕਿ ਫਾਰਮਰ ਕੋਲੇ ਇੰਨਾ ਟਾਈਮ ਨਹੀਂ ਜਾਂ ਇੰਨਾ ਸਮਾਂ ਨਹੀਂ ਵੀ ਉਹ ਰਿਸਕ ਲੈ ਸਕੇ।
ਹੂੰ ਬਿਲਕੁਲ ਬਿਲਕੁਲ।
ਜਿਹੜੀ ਜੀ ਨਾਈਨ ਵੈਰਾਈਟੀ ਹੈ ਮੈਨੂੰ ਇਹ ਵਧੀਆ ਨਹੀਂ ਲੱਗੀ, ਪਰ ਇਹਦੇ ਮੁਕਾਬਲੇ ਜੇ ਮੈਂ ਲੋਕਲ ਵੈਰਾਈਟੀ ਕੋਲੇ ਚੱਲਾਂ, ਜਿਵੇਂ ਆਪਣੇ ਪਿੱਛੇ ਲੋਕਲ ਲੱਗੀ ਵੀ ਆਪਣੀ ਪੰਜਾਬ ਦੀ ਨੇਟਿਵ ਵੈਰਾਈਟੀ, ਜਿਹੜੀ ਜਿਵੇਂ ਆਪਾਂ ਆਮ ਹੀ ਗੱਲਾਂ 'ਚ ਸੁਣਦੇ ਹਾਂ ਵੀ ਜਿਹੜੀਆਂ ਲੋਕਲ ਚੀਜ਼ਾਂ ਹੁੰਦੀਆਂ ਨੇ ਕਿਸੇ ਵੀ ਖਿੱਤੇ ਦੀਆਂ, ਜਿਹੜੇ ਏਰੀਏ 'ਚ ਤੁਸੀਂ ਰਹਿੰਦੇ ਹੋ ਪੰਜਾਹ ਕਿਲੋਮੀਟਰ ਦੇ ਆਸ-ਪਾਸ ਜੋ ਵੀ ਵੈਰਾਈਟੀਆਂ ਨੇ ਉਹ ਤੁਹਾਡੇ ਲਈ ਬਣੀਆਂ ਹੋਈਆਂ ਨੇ, ਤੁਹਾਡੇ ਕਲਾਈਮੇਟ ਲਈ ਬਣੀਆਂ ਨੇ।
ਹੂੰ ਹੂੰ ਅੱਜ ਦਿਖਾ ਦਿਖਾ ਦੇ ਆਪਾਂ, ਦਿਖਾਉਣੇ ਆਂਗੇ। ਹਾਂ। ਹੂੰ ਜੀ ਬਾਈ। ਜੀ ਜੀ ਬਾਈ। ਜੀ। ਹੂੰ
ਹੁਣ ਠੰਡ ਇਹ ਬੂਟਿਆਂ ਉੱਪਰ ਦੀ ਵੀ ਲੰਘੀ ਹੈ, ਇਹ ਇਕੱਠੇ ਲੱਗੇ ਹੋਏ ਬੂਟੇ ਨੇ ਅਤੇ ਇਹਨਾਂ ਦੀ ਹਾਈਟ ਵੀ ਬਹੁਤ ਹੈ।
ਹੂੰ ਠੀਕ ਹੈ। ਲੱਗੇ ਬੂਟੇ ਇਕੱਠੇ ਦੀ? ਅੱਛਾ। ਹਾਂ
ਅਤੇ ਜਿਹੜਾ ਫਰੂਟ ਹੈਗਾ, ਹੁਣ ਆਪਾਂ ਫਰੂਟ ਪਿੱਛੇ ਦੇਖਾਂਗੇ, ਫਰੂਟ ਨੂੰ ਮਤਲਬ ਕਿ ਗੁ ਗੁੱਛੇ ਨੇ ਜਿਹੜੇ ਪੰਦਰਾਂ ਅਠਾਰਾਂ ਕਿੱਲੋ ਦਾ ਗੁੱਛਾ ਲੱਗ ਜਾਂਦਾ ਇਹਦਾ।
ਹਾਂ ਹਾਂ। ਅੱਛਾ।
ਅਤੇ ਜੇ ਮੰਡੀ 'ਚ ਇਹਨੂੰ ਦੇਖਿਆ ਜਾਵੇ ਪੱਚੀ ਤੀਹ ਰੁਪਏ ਕੱਚਾ ਸਬਜ਼ੀ ਲਈ ਵਿਕ ਜਾਂਦਾ ਇਹ, ਜੇ ਪਕਾਉਣਾ ਪਕਾਇਆ ਵੀ ਜਾਂਦਾ, ਸਬਜ਼ੀ ਬਣਦੀ ਹੈ।
ਹੂੰ ਅੱਛਾ। ਨਹੀਂ, ਸਬਜ਼ੀ ਬਣ ਜਾਂਦੀ ਇਹਦੀ ਵੀ।
ਅਤੇ ਆਹ ਹੁਣ ਆਪਣੀ ਨੇਟਿਵ ਵੈਰਾਈਟੀ ਹੈ ਪੰਜਾਬ ਦੀ, ਲੋਕਲ ਵੈਰਾਈਟੀ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ।
ਅਤੇ ਹੁਣ ਤੁਸੀਂ ਦੇਖੋ ਇਹਦੇ ਕੇਲੇ ਕਿੰਨੇ ਸ਼ਾਨਦਾਰ ਕੇਲੇ ਨੇ।
ਹੂੰ
ਅਤੇ ਜੀ ਨਾਈਨ ਤੁਸੀਂ ਦੇਖ ਹੀ ਲਿਆ ਵੀ ਕਿਹੋ ਜਿਹਾ ਆਪਣੇ ਨਿਕਲਿਆ।
ਬਿਲਕੁਲ। ਦੇਖ। ਹੂੰ
ਮੇਰੇ ਕੋਲ ਜੀ ਨਾਈਨ ਦੇ ਵੀ ਪੰਜ ਬੂਟੇ ਸੀ, ਪੰਜਾਂ ਨੂੰ ਹੀ, ਬਾਕੀ ਜੇ ਅੱਗੇ ਚੱਲਾਂਗੇ ਆਪਾਂ, ਉਹਨਾਂ ਨੂੰ ਦੋ ਸਾਲ ਹੋ ਗਏ ਲੱਗਿਆ ਨੂੰ, ਹਜੇ ਤੱਕ ਫਰੂਟ ਹੀ ਨਹੀਂ ਆਇਆ।
ਹਾਂ ਹਾਂ। ਅੱਛਾ।
ਇਹਨਾਂ ਨੇ ਦੋ ਵਾਰ ਫਰੂਟ ਦੇਤਾ।
ਓਕੇ।
ਹਰ ਤੇਰਾਂ ਮਹੀਨੇ ਤੇ ਕੇਲੇ ਦੇ ਬੂਟੇ ਨੂੰ ਫਲ ਆਉਂਦਾ।
ਹੂੰ
ਜੇ ਤਾਂ ਹੋਵੇ ਇਹ ਮਹਾਰਾਸ਼ਟਰ, ਬੰਗਲੌਰ, ਉਧਰਲੀ ਸਾਈਡ ਕਰਨਾਟਕਾ ਵਗੈਰਾ ਜੀ ਨਾਈਨ, ਫਿਰ ਤਾਂ ਵਧੀਆ ਵੈਰਾਈਟੀ ਹੈ, ਕਿਉਂਕਿ ਜਿਹੜਾ ਉਹਨਾਂ ਦਾ ਵੈਦਰ ਹੈ ਉਹ ਇੰਨਾ ਠੰਡ 'ਚ ਨਹੀਂ ਜਾਂਦਾ ਜਿੰਨਾ ਠੰਡਾ ਆਪਣਾ ਹੋ ਜਾਂਦਾ।
ਹੂੰ ਜੀ, ਠੀਕ ਹੈ। ਹੂੰ ਕਿਹੜੀ ਵੈਰਾਈਟੀ, ਕੀ ਨਾਮ ਲੈਤੇ ਦੁਬਾਰਾ?
ਇਹ ਪੰਜਾਬ ਦੀ ਲੋਕਲ ਵੈਰਾਈਟੀ ਹੈ।
ਠੀਕ ਹੈ।
ਇੱਕ ਸਾਡੇ ਕੋਲੇ ਮਹਾਰਾਸ਼ਟਰ ਦੀ ਵੈਰਾਈਟੀ ਹੈ, ਉਹ ਵੀ ਲੋਕਲ 'ਚ ਹੈ, ਉਹ ਉਹ ਵੀ ਕਾਮਯਾਬ ਹੈ।
ਹਾਂ, ਓਕੇ, ਉਹ ਵੀ ਕਾਮਯਾਬ ਹੈ।
ਉਹ 'ਤੇ ਅੱਜ ਆਪਣੇ ਕੋਲੇ ਲੂੰਗਰ ਨਹੀਂ ਹੈਗਾ, ਉਹਦੇ ਬੂਟੇ ਛੋਟੇ ਨੇ।
ਅੱਛਾ,
ਪਹਿਲਾਂ ਉਹਦੇ ਲੂੰਗਰ, ਉਹਦੀ ਮੈਂ ਤੁਹਾਨੂੰ ਕਲਿੱਪ ਪਈਆਂ ਨੇ, ਉਹਦੇ ਵਿੱਚ ਦਿਖਾ ਦਿਓ ਤੁਸੀਂ, ਐਡ ਹੋ ਜਾਊਗਾ।
ਐਡ ਹੋ ਜੂਗਾ। ਹਾਂ,
ਅਤੇ ਉਹਦੇ ਲੂੰਗਰ ਨੇ ਜਿਹੜੇ ਸਭ ਤੋਂ ਵੱਡੇ ਲੂੰਗਰ ਨੇ, ਤੀਹ ਤੀਹ ਪੈਂਤੀ ਪੈਂਤੀ ਕਿੱਲੋ ਦਾ ਲੂੰਗਰ ਉਹਦਾ ਚੱਕਿਆ ਨਹੀਂ ਜਾਂਦਾ ਇੱਕ ਬੰਦੇ ਤੋਂ, ਅਤੇ ਇੰਨਾ ਵੱਡਾ ਗੁੱਛਾ ਲੱਗ ਜਾਂਦਾ।
ਠੀਕ ਹੈ। ਹੂੰ ਠੀਕ ਹੈ। ਹੋਰ ਵੈਰਾਈਟੀ ਦੇ ਕਿਹੜੇ ਦੇ ਇੱਥੇ ਲੱਗਿਆ ਹੋਇਆ ਫਲ ਇਹ ਤੋਂ ਇਲਾਵਾ?
ਅਤੇ ਫਲ ਇੱਧਰ ਹੀ ਲੱਗਿਆ ਵਾ, ਇੱਕ ਆ ਪਿੱਛੇ ਲੱਗਿਆ ਵਾ ਇਹਦੇ।
ਅੱਛਾ,
ਅਤੇ ਇੱਕ ਮੈਂ ਤੁਹਾਨੂੰ ਉੱਥੇ ਦਿਖਾਈ ਸੀ, ਉਹ ਹਰਿਆਣੇ ਤੋਂ ਲੈ ਕੇ ਆਇਆ ਸੀ ਮੈਂ, ਹਰਿਆਣੇ ਦੀ ਲੋਕਲ ਵੈਰਾਈਟੀ ਹੈ ਜਿਹੜੀ ਆਪਣੇ ਰਸਤੇ 'ਤੇ ਲੱਗੀ ਵੀ ਸੀ।
ਉਹ ਜਿਹੜਾ ਪਹੀ ਤੇ ਲੱਗਿਆ ਹੋਇਆ ਆਪਣਾ ਰਸਤੇ ਤੇ ਲੱਗਿਆ ਹੋਇਆ ਹੈਗਾ।
ਇਹ ਆਪਣਾ ਇਹ ਦੇਖੋ ਠੰਡ 'ਚ ਆਇਆ, ਪਰ ਇਹਦਾ ਇਹ ਨਹੀਂ ਹੋਇਆ, ਉਹ ਗਰਮੀ 'ਚ ਬਣਿਆ ਹੋਇਆ, ਇਹ ਠੰਡ 'ਚ ਆਇਆ।
ਹਾਂ ਹਾਂ, ਠੀਕ ਹੈ,
ਇਹਦਾ ਸਾਈਜ਼ ਜ਼ਰੂਰ ਘੱਟ ਗਿਆ, ਪਰ ਇਹ ਨਹੀਂ ਹੋਇਆ ਵੀ ਫਾਰਮਰ ਨੂੰ ਕੁਛ ਵੀ ਨਾ ਮਿਲੇ, ਕਿਉਂਕਿ ਰੁੱਤਾਂ ਨੇ ਜਿਹੜੀਆਂ, ਮੌਸਮ ਨੇ, ਉਹ ਫਾਰਮਰ ਦੇ ਹੱਥ 'ਚ ਨਹੀਂ ਹੈਗੀਆਂ, ਉਹ ਤਾਂ ਕੁਦਰਤ ਦੇ ਹੱਥ 'ਚ ਨੇ।
ਠੀਕ ਹੈ। ਹੂੰ ਬਿਲਕੁਲ
ਸਾਨੂੰ ਉਹ ਵੈਰਾਈਟੀਆਂ ਸਿਲੈਕਟ ਕਰਨੀਆਂ ਪੈਣਗੀਆਂ ਜਿਹੜੀਆਂ ਸਾਡੇ ਮੌਸਮ ਦੇ ਅਕੋਰਡਿੰਗ ਚੱਲਣ ਅਤੇ ਸਾਡੇ ਪੰਜਾਬ ਦੇ ਇਨਵਾਇਰਮੈਂਟ ਮੁਤਾਬਕ ਜੋ ਇੱਥੇ ਢੁਕਵਾਂ ਹੈ, ਸਾਨੂੰ ਉਹ 'ਤੇ ਕੰਮ ਕਰਨਾ ਚਾਹੀਦਾ।
ਬਿਲਕੁਲ ਸਹੀ ਹੈ, ਸਹੀ ਹੈ।
ਮੈਂ ਕੇਲੇ 'ਤੇ ਐਜ ਏ ਰਿਸਰਚ he work ਕਰ ਰਿਹਾ ਵੀ ਤਾਂ ਕਿ ਆਉਣ ਵਾਲੇ ਟਾਈਮ 'ਚ ਕੋਈ ਆਪਾਂ ਨੁਕਸਾਨ ਝੱਲ ਸਕਦੇ ਹਾਂ।
ਹਾਂ, ਫਾਰਮਰ ਜੀ ਅੱਗੇ। ਹਾਂ ਬਿਲਕੁਲ।
ਹਰੇਕ ਬੰਦਾ ਨੁਕਸਾਨ ਦੀ ਹੱਦ 'ਤੇ ਨਹੀਂ ਜਾ ਸਕਦਾ।
ਹੂੰ ਬਿਲਕੁਲ।
ਆਪਾਂ ਅੱਧਾ ਏਕੜ ਹੈ ਜਿਹੜਾ ਇਹ ਇਹ ਟਰਾਇਲ ਲਈ ਛੱਡਿਆ ਹੋਇਆ, ਇਹ 'ਚ ਹਰੇਕ ਤਰ੍ਹਾਂ ਦਾ ਅਨਾਰ, ਹਰੇਕ ਤਰ੍ਹਾਂ ਦਾ, ਮਤਲਬ ਕਿ ਹਰੇਕ ਤਰ੍ਹਾਂ ਦਾ ਫਰੂਟ ਪਲਾਂਟ ਲਗਾਇਆ ਗਿਆ।
ਹੂੰ ਹੂੰ ਸਹੀ ਸਹੀ ਹੈ।
ਜੇ ਚਾਰ ਆੜੂ ਲੱਗੇ ਨੇ ਤਾਂ ਚਾਰ ਕਿਸਮਾਂ ਲੱਗੀਆਂ ਨੇ।
ਠੀਕ ਹੈ ਬਾਈ।
ਉਹਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਕਿਹੜੀ ਚੀਜ਼ ਇੱਥੇ ਜ਼ਿਆਦਾ ਬੈਟਰ ਹੈ, ਜਿਹੜੀ ਨਹੀਂ ਬੈਟਰ ਉਹਨੂੰ ਆਪਾਂ ਹੌਲੀ ਹੌਲੀ ਬਾਹਰ ਕਰ ਦਾਂਗੇ।
ਹੂੰ ਕਾਮਯਾਬ ਹੈ। ਹਾਂ।
ਜਿਹੜੀਆਂ ਸਿਲੈਕਟਿਵ ਵੈਰਾਈਟੀਆਂ ਰਹਿ ਜਾਣਗੀਆਂ ਉਹਨਾਂ ਨੂੰ ਅੱਗੇ ਫਿਰ ਕਮਰਸ਼ੀਅਲ ਐਂਗਲ 'ਤੇ ਲੈ ਕੇ।
ਹੂੰ ਵਧੀਆ ਸੋਚ ਆ ਬਾਈ ਜੀ, ਆਪਦੇ ਫਾਰਮ 'ਚ ਵੀ ਕਹਿੰਦਾ ਬਾਹਰ ਕਰ ਦਾਂਗੇ, ਬਾਕੀ ਜਿਹੜਾ ਨਵਾਂ ਲਵਾਊਗਾ ਉਹ ਉਹੀ ਲਾਵਾਂਗੇ ਜਿਹੜੀਆਂ ਕਾਮਯਾਬ ਨੇ।
ਇੱਕ ਤੁਹਾਨੂੰ ਹੁਣ ਆਂਧਰਾ ਤੇ ਯੂਪੀ ਵਾਲੀ ਵੈਰਾਈਟੀ ਹੈ, ਮੈਂ ਉਹਦੇ ਕੋਲੇ ਵੀ ਚੱਲਦੇ ਆਪਾਂ।
ਹੂੰ ਜਿਹੜੀ ਰਸਤੇ ਦੇ ਵਿੱਚ ਦੀ ਪਹਿਲਾਂ ਉਹਦੇ ਬਾਰੇ ਜ਼ਿਕਰ ਕਰ ਦਿਓ, ਕਿਹੜੀ ਵੈਰਾਈਟੀ ਤੇ?
ਅਤੇ ਉਹ ਹਰਿਆਣੇ ਦੀ ਲੋਕਲ ਵੈਰਾਈਟੀ ਹੈ, ਮਤਲਬ ਕਿ ਰੋਹਤਕ ਵਾਲੀ ਸਾਈਡ ਤੋਂ, ਦਿੱਲੀ ਵਾਲੀ ਸਾਈਡ ਦੀ, ਉਹ ਵੀ ਬਹੁਤ ਵਧੀਆ ਵੈਰਾਈਟੀ ਹੈ।
ਰੋਹਤਕ ਵਾਲੀ। ਅੱਛਾ, ਹਾਂ, ਉਹ ਤਾਂ ਦਿਖਾਈ ਰਹੇ ਹਾਂ ਵੀਡੀਓ ਦੇ ਵਿੱਚ ਆਪਾਂ, ਬਹੁਤ ਸੋਹਣੇ ਲੱਗੇ ਹੋਏ ਨੇ।
ਹਾਂ ਹਾਂ ਅਤੇ ਹੁਣ ਆਪਾਂ ਇੱਕ ਤੁਹਾਨੂੰ ਯੂਪੀ ਵਾਲੀ ਦਿਖਾਉਂਦੇ ਹਾਂ। ਇਹ ਬਾਈ ਹੈਗਾ ਇੱਥੇ ਜੋਰਾ ਬਸਹਿਰਾ ਪਿੰਡ ਉਹਦਾ ਪਾਤੜਾਂ ਕੋਲੇ, ਉਹ ਯੂਪੀ ਤੋਂ ਲੈ ਕੇ ਆਏ ਸੀ, ਉਹਨਾਂ ਦੀ ਖੇਤੀ ਹੈ ਯੂਪੀ ਦੇ ਵਿੱਚ।
ਅੱਛਾ ਅੱਛਾ, ਠੀਕ ਹੈ ਵੀਰੇ।
ਅਤੇ ਇਹ ਜੀ ਨਾਈਨ ਦੀ ਬਿਲਕੁਲ ਕਾਪੀ ਹੈ।
ਅੱਛਾ।
ਇਹ ਅਸੀਂ ਥੋੜ੍ਹਾ ਜਿਹਾ ਵੱਡਾ ਪਲਾਟ ਲਾਇਆ ਸੀ, ਉੱਧਰੋਂ ਠੰਡ ਆ ਗਈ, ਓਨੀ ਗਰੋਥ ਤਾਂ ਨਹੀਂ ਹੋ ਸਕੀ, ਪਰ ਸਮੇਂ ਦੇ ਹਿਸਾਬ ਨਾਲ ਬੂਟੇ ਨੇ ਫਰੂਟ ਦੇਣਾ ਹੁੰਦਾ।
ਹੂੰ ਹੂੰ
ਇਹ ਯੂਪੀ ਦੀ ਵੈਰਾਈਟੀ ਹੈ।
ਹੂੰ ਆ ਆਹ ਵੈਰਾਈਟੀ ਹੈਗੀ ਇਹ।
ਹਾਂ, ਇਹ ਇਹਦੀ ਜਿਹੜੀ ਸ਼ੇਪ ਹੈਗੀ ਉਹ ਜੀ ਨਾਈਨ ਵਰਗੀ ਹੈ।
ਹੂੰ ਆਹ ਦੇਖੋ। ਹਾਂ
ਤੁਸੀਂ ਜਿਵੇਂ ਆਪਾਂ ਕੋਲੇ ਇਹਨੂੰ ਦੇਖ ਲਓ, ਇਹ ਜਦੋਂ ਬਣਨਾ ਬਿਲਕੁਲ ਜੀ ਨਾਈਨ ਵਰਗਾ ਬਣੂਗਾ ਅਤੇ ਲੂੰਗਰ ਲੰਬਾ ਲੱਗਦਾ।
ਹਾਂ ਹੂੰ
ਉਹਦੇ ਆਪਾਂ ਸੰਘਣੇ ਕੇਲੇ ਦੇਖੇ, ਜਿਹੜਾ ਪੰਜਾਬ ਦੀ ਲੋਕਲ ਵੈਰਾਈਟੀ ਹੈ, ਇਹਦੇ ਖਿੰਡਵੇਂ ਨੇ।
ਹੂੰ ਠੀਕ ਹੈ। ਹੂੰ ਠੀਕ ਹੈ।
ਠੰਡ ਇਹ ਵੀ ਬਹੁਤ ਚੱਲਦਾ, ਕਿਉਂਕਿ ਯੂਪੀ ਅਤੇ ਪੰਜਾਬ ਦਾ ਬਾਹਲਾ ਫਰਕ ਨਹੀਂ ਵੈਦਰ ਦਾ।
ਹੂੰ ਹੂੰ
ਇਹ ਐਂ ਅਲੱਗ-ਅਲੱਗ ਜਗ੍ਹਾ ਤੋਂ, ਜਿਵੇਂ ਹੁਣ ਇਹ ਆਂਧਰਾ ਵਾਲੀ ਵੈਰਾਈਟੀ ਹੈ, ਇਹ 'ਤੇ ਮਤਲਬ ਸਾਡੇ ਇੱਥੇ ਰੋਜ਼ ਜੰਗਲੀ ਜਾਨਵਰ ਕਾਫੀ ਨੇ, ਉਹਨਾਂ ਨੇ ਕੱਚੇ ਕੇਲੇ ਇਹਦੇ ਖਾ ਗਏ, ਪਰ ਜੇ ਇਹਦੀ ਸ਼ੇਪ ਦੇਖਣੀ ਹੋਵੇ ਤਾਂ ਬਹੁਤ ਸੋਹਣੀ ਸ਼ੇਪ ਹੈ।
ਅੰਦਰ ਵਾਲੀ ਹੈ। ਹਾਂ। ਹੂੰ
ਇਹ ਮਹਾਰਾਸ਼ਟਰ ਦੀ ਵੈਰਾਈਟੀ ਹੈ।
ਹਾਂ,
ਹਜੇ ਇਹਦੇ ਕੇਲੇ ਲੱਗੀ ਜਾਂਦੇ ਨੇ, ਇਹ ਇੱਥੇ ਤੱਕ ਲੂੰਗਰ ਵਗ ਜਾਂਦਾ ਜਿਹੜੀ ਆਪਾਂ ਗੱਲ ਕਰਦੇ ਸੀ।
ਠੀਕ ਹੈ ਬਾਈ।
ਇਹ ਰੋਜ਼ਾਂ ਦਾ ਖਾਧਾ ਹੋਇਆ, ਮਤਲਬ ਜੰਗਲੀ ਜਾਨਵਰ ਕਾਫੀ ਨੇ ਇੱਥੇ।
ਹੂੰ ਹੂੰ ਕੁੱਲ ਮਿਲਾ ਕੇ ਅੰਮ੍ਰਿਤ ਗੱਲ ਕਰੀਏ ਆਪਾਂ ਜਿਹੜੀਆਂ ਵੈਰਾਈਟੀਆਂ ਨੇ ਪੰਜਾਬ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ ਆਪਾਂ, ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੁੱਲ ਮਿਲਾ ਕੇ ਜਿਹੜੀਆਂ ਕਿਸਮਾਂ ਨੇ ਕਿਹੜੀਆਂ ਕਾਮਯਾਬ ਨੇਗੀਆਂ ਹੁਣ ਮੋਟੀਆਂ ਜਿਹੀਆਂ?
ਹਾਂ ਹਾਂ ਆਪਣੇ ਜਿਹੜੀ ਹੈ ਯੂਪੀ ਵਾਲੀ ਕਿਸਮ ਹੈ, ਮਹਾਰਾਸ਼ਟਰ ਵਾਲੀ ਅਤੇ ਪੰਜਾਬ ਦੀ ਲੋਕਲ, ਇਹ ਤਿੰਨੀ, ਇੱਕ ਹਰਿਆਣੇ ਵਾਲੀ, ਇਹ ਚਾਰੇ ਬੈਸਟ ਨੇ।
ਇਹ ਕਾਮਯਾਬ ਹੈ, ਇਹ ਕਾਮਯਾਬ ਪੰਜਾਬ ਵਾਲੀ, ਇਹ ਪੂ ਤਿੰਨੇ ਹਰਿਆਣੇ ਵਾਲੀ। ਹੂੰ
ਇੱਕ ਹਜੇ ਜੀ ਨਾਈਨ ਦੇ ਮਤਲਬ ਇੱਕ ਤਾਂ ਬਦਲ 'ਚ ਇਹ ਆ ਗਈ, ਜੀ ਨਾਈਨ ਆਪਣੇ ਫਾਰਮ 'ਤੇ ਨਹੀਂ ਕਾਮਯਾਬ ਹੋਇਆ।
ਹਾਂ, ਠੀਕ ਹੈ ਬਾਈ।
ਇੱਕ ਕਾਮਯਾਬ ਹੈ ਆਪਣੇ, ਮਤਲਬ ਕਿ ਮੈਂ ਇੱਥੋਂ ਲੈ ਕੇ ਆਇਆ ਖੇੜੀ ਤੋਂ, ਉਹ ਵੈਰਾਈਟੀ ਅਗਲੇ ਸਾਲ ਆਊਗੀ।
ਹੂੰ ਹੂੰ
ਛੇ ਵੈਰਾਈਟੀਆਂ ਆਪਣੇ ਕੋਲੇ ਕੇਲੇ ਦੀਆਂ ਹੁਣ ਇੱਥੇ ਤਿਆਰ ਨੇ।
ਇਹ ਜਿਹੜੀਆਂ ਵੈਰਾਈਟੀਆਂ ਲੱਗਦੀਆਂ ਨੇ ਕਿਹੜੇ ਮੌਸਮ 'ਚ ਲੱਗਦੀਆਂ ਨੇਗੀਆਂ?
ਕੇਲੇ ਦਾ ਟਾਈਮ ਹੈ ਹੁਣ ਲਾਉਣ ਦਾ ਟਾਈਮ ਹੈ।
ਹੁਣ ਪੂਰਾ ਟਾਈਮ ਹੈ। ਠੀਕ ਹੈ।
ਬਾਕੀ ਕੇਲੇ ਦਾ ਤਾਂ ਟਿਸ਼ੂ ਲੱਗਦਾ, ਇਹਨੂੰ ਜਦੋਂ ਮਰਜ਼ੀ ਲਾ ਲਓ ਕੇਲਾ ਚੱਲ ਹੀ ਪੈਂਦਾ, ਕੇਲਾ ਨਹੀਂ ਮਰਦਾ, ਇਹਨੂੰ ਪਾਣੀ ਚਾਹੀਦਾ ਬਸ।
ਅੱਛਾ, ਚੱਲ ਹੀ ਪੈਂਦਾ। ਨਹੀਂ ਫਿਰ ਇਹਦੀ ਜਿਹੜੀ ਤੋੜ ਕੇ ਸਾਂਭ ਸੰਭਾਲ ਕਿਵੇਂ ਪੱਕਦਾ ਹੈ, ਕੀ ਪਕਾਈ ਹੈ ਇਹਦੀ?
ਜਦੋਂ ਜਦੋਂ ਇਹਨੂੰ ਆਪਾਂ ਫਰੂਟ ਲੈ ਲਿਆ, ਫਰੂਟ ਲੈ ਕੇ ਪਲਾਂਟ ਕੱਟਣਾ ਹੁੰਦਾ, ਇਹਨੂੰ ਫਰੂਟ ਜ਼ਿੰਦਗੀ 'ਚ ਇੱਕ ਵਾਰੀ ਵੀ ਲੱਗਦਾ, ਤੇਰ੍ਹਾਂ ਮਹੀਨਿਆਂ ਦੀ ਏਜ 'ਚ ਇਹ ਫਰੂਟ ਦੇ ਦਿੰਦਾ।
ਹਾਂ, ਠੀਕ ਹੈ। ਹੂੰ ਅੱਛਾ ਬਈ।
ਜੇ ਵੱਧ ਡਿਵੈਲਪ ਹੋ ਗਿਆ ਤਾਂ ਫਰੂਟ ਬਹੁਤ ਸੋਹਣਾ, ਘੱਟ ਡਿਵੈਲਪ ਹੋਇਆ ਤਾਂ ਘੱਟ ਸੋਹਣਾ।
ਹੂੰ ਠੀਕ ਹੈ ਬਈ।
ਮਤਲਬ ਇਹਨੂੰ ਆਪਾਂ ਕੱਟਣਾ ਹੁੰਦਾ ਬੂਟੇ ਨੂੰ, ਜੇ ਨਹੀਂ ਕੱਟਦੇ ਤਾਂ ਕਮਜ਼ੋਰ ਰਹਿ ਜਾਣਗੇ ਅਤੇ ਇਹਨਾਂ ਦੀ ਫਰੂਟ ਦੀ ਜਿਹੜੀ ਕੁਆਲਿਟੀ ਉਹ ਅਗਲੇ ਸਾਲ ਮੇਨਟੇਨ ਨਹੀਂ ਹੋਣੀ।
ਹਾਂ ਹਾਂ, ਠੀਕ ਹੈ ਬਈ। ਹੂੰ ਓਕੇ, ਲੈ ਓਕੇ ਓਕੇ ਓਕੇ।
ਇਹ ਚੀਜ਼ ਦਾ ਧਿਆਨ ਰੱਖਣਾ ਹੁੰਦਾ। ਇੰਨਾ ਕੁ ਕੰਮ ਹੈ ਕੇਲੇ ਦਾ।
ਲੈ ਵੀ ਆਹ ਗੱਲਬਾਤ ਆ ਗਈ ਹੈ ਨਾ, ਜਿਹੜੀਆਂ ਬਾਈ ਦੇ ਫਾਰਮ ਦੇ ਵਿੱਚ ਵੈਰਾਈਟੀਆਂ ਤੁਹਾਨੂੰ ਦਿਖਾਈਆਂ ਨੇ ਪੂਰੀਆਂ ਕਾਮਯਾਬ ਨੇ ਹੈ ਨਾ, ਉਹ ਇਹ ਵੈਰਾਈਟੀਆਂ ਨੇਗੀਆਂ।
ਹਾਂਜੀ ਹਾਂ,
ਤੇ ਬਾਕੀ ਬਾਈ ਖੁਦ ਦੀ ਨਰਸਰੀ ਆ ਨਾ ਬਾਈ ਦੀ, ਬਾਈ ਨਾਲ ਹੀ ਸੰਪਰਕ ਕਰ ਲਿਓ। ਮਾੜਾ ਇੱਕ ਵਾਰ ਮਾੜਾ ਪਿੱਛੇ ਕੈਮਰਾ ਮਾਰ ਦੇ। ਬਾਈ ਕੋਲੇ ਹਰ ਤਰ੍ਹਾਂ ਦੇ ਬੂਟਾ ਜਿਹੜਾ ਫਲਦਾਰ ਹੋਵੇ ਜਾਂ ਮੈਡੀਸਨ ਪਲਾਟ ਹੋਵੇ ਤੁਹਾਨੂੰ ਮਿਲ ਜਾਣਗੇ। ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਆ ਜਿਹੜਾ ਬਾਈ ਦਾ ਡਿਸਪਲੇ ਤੇ ਆਈ ਜਾਂਦਾ। ਤੇ ਬਾਈ ਅੰਮ੍ਰਿਤ ਕੋਈ ਹੋਰ ਗੱਲ ਕਹਿਣੀ ਚਾਹੋ?
ਬਸ ਮੇਨ ਤਾਂ ਕੇਲਿਆਂ ਦੀ ਇਹੀ ਸੀ ਵੀ ਆਪਾਂ ਨੂੰ ਬਾਹਲਾ ਕੋਈ ਨਾਮ ਦੇਖ ਕੇ ਜਾਂ ਐਂ ਵੀ ਉਹ ਚੀਜ਼, ਹਰ ਇੱਕ ਚੀਜ਼, ਮੈਂ ਐਵੇਂ ਨਹੀਂ ਕਹਿੰਦਾ ਵੀ ਜੀ ਨਾਈਨ ਫੇਲ ਹੈ, ਪਰ ਪੰਜਾਬ 'ਚ ਨਹੀਂ ਸਕਸੈਸ ਹੋ ਰਹੀ।
ਹੂੰ ਓਕੇ, ਹਾਂ ਉਹੀ ਚੀਜ਼ ਹੈ।
ਪੰਜਾਬ ਦੇ ਵਿੱਚ ਉਹਨੂੰ ਵੈਦਰ ਨਹੀਂ ਸ਼ੂਟ ਕਰਦਾ।
ਸਹੀ ਹੈ।
ਜਦੋਂ ਠੰਡ ਦਾ ਮੌਸਮ ਆਉਂਦਾ, ਜਾਂ ਤਾਂ ਫਿਰ ਇਹਦੇ ਬੂਟੇ ਠੰਡ ਟਾਈਮ ਲਾਈ ਜਾਣ, ਉਹਦੇ ਲਈ ਸਾਨੂੰ ਕੁਛ ਨਾ ਕੁਛ ਬਦਲ ਕੇ ਕਰਨਾ ਪੈਣਾ।
ਹਾਂ, ਸਹੀ ਹੈ, ਸਹੀ ਹੈ।
ਪਰ ਜੇ ਤੁਸੀਂ ਓਪਨ 'ਚ ਕਰਦੇ ਹੋ, ਓਪਨ ਕਲਾਈਮੇਟ ਜਿਵੇਂ ਆਪਾਂ ਕੁਦਰਤ ਦੇ ਖੁੱਲ੍ਹੇ ਭੰਡਾਲ 'ਚ ਕਹਿ ਦਿੰਦੇ ਹਾਂ, ਫਿਰ ਦੇਸੀ ਵੈਰਾਈਟੀਆਂ ਕਾਮਯਾਬ, ਕਿਉਂਕਿ ਇਹਨਾਂ ਦਾ ਮੰਡੀ 'ਚ ਰੇਟ ਵਧੀਆ ਮਿਲ ਜਾਂਦਾ, ਪੱਚੀ ਛੱਬੀ ਰੁਪਏ ਕੱਚਾ ਕੇਲਾ ਵਿਕ ਜਾਂਦਾ ਬਰਨਾਲੇ ਦੀ ਜੇ ਆਪਾਂ ਗੱਲ ਕਰੀਏ।
ਹੂੰ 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 ਸਹੀ ਹੈ। ਲਓ ਜੀ। ਹੂੰ ਹੂੰ ਸਹੀ ਸਹੀ ਹੈ ਬਾਈ।
ਅਤੇ ਇੱਕ ਕੇਲਾ ਆਪਾਂ ਨੂੰ ਪੰਦਰਾਂ ਕਿੱਲੋ, ਵੀਹ ਕਿੱਲੋ, ਅਠਾਰਾਂ ਕਿੱਲੋ ਵੈਦਰ ਦੇ ਹਿਸਾਬ ਨਾਲ ਜਿਹੜਾ ਲੂੰਗਰ ਹੈ ਇਹਦਾ, ਤੀਹ ਕਿੱਲੋ ਵਾਲੀਆਂ ਵੈਰਾਈਟੀਆਂ ਵੀ ਹੈਗੀਆਂ, ਮਤਲਬ ਇੰਨਾ ਕੁ ਸਾਨੂੰ ਫਰੂਟ ਮਿਲ ਜਾਂਦਾ।
ਹਾਂ ਹੂੰ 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 ਸਹੀ ਹੈ।
ਤਾਂ ਜੇ ਆਪਾਂ ਮੰਨ ਲਓ ਅੱਠ ਕੁ ਦਾ
ਹੂੰ
ਸੌ ਕੁ ਰੁਪਏ ਦਾ ਚਾਰ ਕਿੱਲੋ ਕੇਲਾ ਬਣਦਾ, ਜੇ ਵੀਹ ਕਿੱਲੋ ਆਇਆ ਤਾਂ ਪੰਜ ਸੌ ਰੁਪਏ ਦਾ ਇੱਕ ਲੂੰਗਰ, ਮਤਲਬ ਇੱਕ ਕੇਲਾ ਤੇਰ੍ਹਾਂ ਮਹੀਨਿਆਂ 'ਚ ਕਮਾਈ ਦੇ ਦਿੰਦਾ ਅਤੇ ਖੜਾ ਵੀ ਇੱਕ ਫੁੱਟ 'ਚ ਹੀ ਹੈ।
ਹੂੰ ਦੇ ਦਿੰਦਾ ਅਗਲਾ। ਹੂੰ ਇਹ ਇਹ ਕੈਲਕੂਲੇਸ਼ਨਾਂ ਬਹੁਤ ਕਰਕੇ ਕਾਮਯਾਬ ਹੋਵੋਗੇ, ਜੇ ਕਰੋਗੇ ਫੇਰ ਕਾਮਯਾਬ ਹੋ ਹਨਾ।
ਹਾਂ, ਫਿਰ
ਥੋੜ੍ਹਾ ਜਿਹਾ ਦਿਮਾਗ 'ਤੇ ਬੋਝ ਪਾਉਣਾ ਪਊਗਾ ਵੀ ਹੋ ਹਰੇਕ ਚੀਜ਼ ਜਾਂਦੀ ਹੈ ਹਨਾ।
ਹਰੇਕ ਚੀਜ਼ ਜਾਂਦੀ। ਹੁਣ ਆਪਾਂ ਦੇਖਿਆ ਹੀ ਆ, ਤੁਸੀਂ ਦੇਖੋ ਕੇਲਾ ਲੱਗਿਆ ਹੋਇਆ ਖੇਤ, ਸਾਰੇ ਖੇਤ 'ਚ, ਇਹ ਅੱਧੇ ਏਕੜ 'ਚ ਹੈ, ਪਰ ਹਰ ਚੌਵੀ ਫੁੱਟ 'ਤੇ ਹੈ।
ਹਾਂ, ਸਹੀ ਹੈ। ਹਾਂ ਹਾਂ, ਜਿਹੜੇ ਮੇਨ ਬੂਟੇ ਆ ਗਏ ਵੱਡੇ।
ਜਦੋਂ ਤੁਸੀਂ ਇੱਧਰ ਨੂੰ ਜਾਓਗੇ ਤਾਂ ਚੌਵੀ ਫੁੱਟ 'ਤੇ ਆਊਗਾ, ਜਦੋਂ ਐਂ ਨੂੰ ਜਾਓਗੇ ਤਾਂ ਅਠਾਰਾਂ 'ਤੇ ਆਊਗਾ।
ਹਾਂ,
ਇਹ ਮਤਲਬ ਜਿਹੜੇ ਫਲਦਾਰ ਬੂਟੇ ਨੇ, ਆਪਾਂ ਸਪੈਸ਼ਲ ਜਗ੍ਹਾ ਤੇ ਨਹੀਂ ਕੇਲਾ ਲਾਇਆ।
ਸਹੀ ਹੈ।
ਇੱਧਰ ਕਿੰਨੂ ਲੱਗਿਆ ਹੋਇਆ, ਉਧਰ ਬਿਲ ਪੱਥਰ ਲੱਗਿਆ ਹੋਇਆ, ਉਹਨਾਂ ਦੇ ਵਿਚਾਲੇ ਡਿਸਟੈਂਸ ਤੇ ਨੌਂ ਫੁੱਟ ਤੇ ਲੱਗਿਆ ਹੋਇਆ, ਅਠਾਰਾਂ ਫੁੱਟ ਡਿਸਟੈਂਸ ਹੈ।
ਹਾਂ। ਹਾਂ,
ਮਤਲਬ ਇਹ ਜਗ੍ਹਾ ਫ੍ਰੀ ਪਈ ਸੀ, ਫ੍ਰੀ 'ਚ ਆਪਾਂ ਟਰਾਇਲ ਕਰ ਲਿਆ ਤੇ ਆਮਦਨ ਵੀ ਲੈ ਲਈ।
ਬਿਲਕੁਲ ਫ੍ਰੀ ਸੀ, ਐਕਸਟਰਾ ਲੈਤੀ ਹੈ। ਹਾਂ, ਐਕਸਟਰਾ ਐਕਸਟਰਾ ਆਮਦਨ ਲੈਤੀ ਹੈਗੀ।
ਹਾਂਜੀ।
ਤੇ ਵਧੀਆ ਬਾਈ ਟਾਈਮ ਦਿੱਤਾ ਹਨਾ, ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਸ਼ੇਅਰ ਕਰਿਓ ਜੇ ਵਧੀਆ ਲੱਗੀ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।